ਪਹਿਲਾਂ ਪਿਆਰ ਦੀਆਂ ਪੀਂਘਾਂ ਪਾਈਆਂ, ਫਿਰ ਰੱਜ ਕੇ ਨਸ਼ਾ ਕੀਤਾ ਤੇ ਬਾਅਦ ਵਿੱਚ ਕਤਲ ਕਰ ਦਿੱਤਾ। ਪੁਲਿਸ ਵਾਲੇ ਨੇ ਨਰਸ ਨਾਲ ਪਿਆਰ ਕੀਤਾ ਤੇ ਪਿਆਰ ਦਾ ਸਿਲਸਿਲਾ ਚੱਲਦਾ ਰਿਹਾ। ਫਿਰ ਇੱਕ ਵੇਲਾ ਆਇਆ ਕਿ ਪੁਲਿਸ ਵਾਲੇ ਨੇ ਨਰਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Swift News Punjab, ਮੈਂ ਹਰਵਿੰਦਰ ਸਿੰਘ ਬੱਦਨ। ਗੱਲ ਦੋ ਹਜ਼ਾਰ ਬਾਈ ਦੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਅਜਿਹੀ ਵਾਰਦਾਤ ਵਾਪਰੀ ਸੀ ਜਿਸ ਤੋਂ ਬਾਅਦ ਪੁਲਿਸ ਦੇ ਉੱਤੇ ਕਈ ਤਰੀਕੇ ਦੇ ਸਵਾਲ ਚੁੱਕੇ ਗਏ ਸਨ, ਪਰ ਪੁਲਿਸ ਨੇ ਲਗਾਤਾਰ ਐਕਸ਼ਨ ਲੈਂਦਿਆਂ, ਕਾਰਵਾਈ ਕਰਦਿਆਂ ਹੁਣ ਦੋ ਹਜ਼ਾਰ ਪੱਚੀ 'ਚ ਜਾ ਕੇ ਇੱਕ ਮੁਲਜ਼ਮ ਨੂੰ ਅਜਿਹੀ ਸਜ਼ਾ ਦਿੱਤੀ ਹੈ ਕਿ ਹੁਣ ਉਹ ਉਮਰ ਕੈਦ ਜੇਲ੍ਹ ਵਿੱਚ ਕੱਟੇਗਾ। ਦਰਅਸਲ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਪੁਲਿਸ ਵਾਲੇ ਨੇ ਇੱਕ ਲਿਵ ਇਨ 'ਚ ਰਹਿ ਰਹੀ ਆਪਣੀ ਸਾਥਣ ਨਰਸ ਜੋ ਇੱਕ ਸੀ, ਉਸ ਦਾ ਕਤਲ ਕਰ ਦਿੱਤਾ ਸੀ ਅਤੇ ਬਾਅਦ ਵਿੱਚ ਉਸ ਦੀ ਲਾਸ਼ ਖੁਰਦ-ਬੁਰਦ ਕਰ ਦਿੱਤੀ ਸੀ। ਜਦੋਂ ਇਹ ਸਾਰੇ ਮਾਮਲੇ 'ਚ ਪੁਲਿਸ ਕੋਲ ਸ਼ਿਕਾਇਤ ਪਹੁੰਚੀ ਸੀ ਤਾਂ ਪੁਲਿਸ ਨੇ ਦਸ ਦਿਨਾਂ ਬਾਅਦ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀ। ਫਿਰ ਜਦੋਂ ਦਸ ਦਿਨ ਲੱਗੇ ਤਾਂ ਉਸ ਦੌਰਾਨ ਵੀ ਸਵਾਲ ਹੋ ਰਹੇ ਸੀ ਕਿ ਆਖਰ ਜੇ ਮੁਲਜ਼ਮ ਪੁਲਿਸ ਵਾਲਾ ਹੈ ਤਾਂ ਕੀ ਪੁਲਿਸ ਤਾਂ ਹੀ ਕੋਈ ਸਖਤ ਕਾਰਵਾਈ ਨਹੀਂ ਕਰ ਰਹੀ ਸੀ। ਮਾਮਲਾ ਤੇਰਾਂ ਨਵੰਬਰ ਦੋ ਹਜ਼ਾਰ ਬਾਈ ਦਾ ਹੈ, ਜਦੋਂ Naseeb kaur ਦੀ ਲਾਸ਼ ਸੋਹਾਣਾ ਪਿੰਡ ਦੇ ਛੱਪੜ ਕੋਲ ਸ਼ੱਕੀ ਹਾਲਾਤਾਂ 'ਚ ਮਿਲੀ। ਇਸ ਮਾਮਲੇ 'ਚ ਪੁਲਿਸ ਇੱਕ ਬੁਝਾਰਤ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਕਤਲ ਤੋਂ ਗਿਆਰਾਂ ਦਿਨ ਬਾਅਦ ਪੁਲਿਸ ਨੇ ਰਸ਼ਪ੍ਰੀਤ ਸਿੰਘ ਨੂੰ ਸੈਕਟਰ ਸਤਾਹਠ ਮੋਹਾਲੀ ਤੋਂ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਉਸਨੇ ਕਬੂਲ ਕੀਤਾ ਕਿ ਕਤਲ ਵਾਲੀ ਰਾਤ ਉਸਨੇ Naseeb kaur ਨਾਲ ਸ਼ਰਾਬ ਪੀਤੀ ਸੀ। ਨਸੀਬ ਬਹੁਤ ਜ਼ਿਆਦਾ ਸ਼ਰਾਬ ਪੀਣ ਤੋਂ ਬਾਅਦ ਬੇਹੋਸ਼ ਹੋ ਗਈ। ਇਸੇ ਦੌਰਾਨ ਜਦੋਂ ਉਸਨੇ ਉਸ ਤੇ ਵਿਆਹ ਲਈ ਦਬਾਅ ਪਾਇਆ ਸੀ ਤਾਂ ਉਸਨੇ ਗੁੱਸੇ ਵਿੱਚ ਆ ਕੇ ਗਲਾ ਘੁੱਟ ਦਿੱਤਾ।
ਬੇਸਿਕਲੀ ਇੱਕ ਮੁਖਤਿਆਰ ਸਿੰਘ ਸਾਨੂੰ ਬਹਾਲ ਸਿੰਘ ਵਾਸੀ ਅਬੋਹਰ ਫਾਜ਼ਿਲਕਾ ਦੇ ਜਿਹੜਾ ਰਹਿਣ ਵਾਲਾ ਸੀ, ਉਹਦੀ ਡਾਟਰ ਨੂੰ ਤੇਰਾਂ ਗਿਆਰਾਂ ਬਾਈ ਨੂੰ ਅ, ਰਸ਼ਪ੍ਰੀਤ ਸਨ of Harjeet Singh ਵਾਸੀ ਚੌਕ ਮਾਜਰਾ ਨੇ ਅ, ਉਹਦਾ ਕਤਲ ਕਰਕੇ ਤੇ ਉਹਦੀ ਬਾਡੀ ਜਿਹੜੀ ਸੀ ਸੋਹਾਣਾ ਦੇ ਅ, ਪੌਣ ਮਤਲਬ ਛੱਪੜ ਦੇ ਕੰਢੇ ਡਿਸਪੋਜ਼ ਕਰ ਗਿਆ ਸੀਗਾ, ਜਿਹਦੀ ਅਸੀਂ ਇਨਵੈਸਟੀਗੇਸ਼ਨ ਦੇ ਦੇ ਰਿਕਾਰਡ ਦੇ ਵਿੱਚ ਚਾਰ ਸੌ ਇਕਹੱਤਰ ਬਟਾ ਬਾਈ ਮੁਕੱਦਮਾ ਦਰਜ ਕੀਤਾ ਸੀ, ਤਿੰਨ ਸੌ ਦੋ, ਦੋ ਸੌ ਇੱਕ ਤੇ ਤਿੰਨ ਸੌ ਛਿਹੱਤਰ ਚੌਂਤੀ ਆਈ ਪੀ ਸੀ ਦਾ। ਉਹਦੇ ਰਿਕਾਰਡ ਦੇ ਵਿੱਚ ਕੱਲ੍ਹ ਕੋਰਟ ਨੇ ਸਜ਼ਾ ਸੁਣਾਈ ਹੈ, ਉਹਦੇ ਅ, ਉਹਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ।
ਸਰ, ਕੀ ਕੀ ਆਪਣੇ ਕੋਲ ਐਵੀਡੈਂਸ ਆ ਜੀ ਜਿਸ ਦੇ ਆਧਾਰ ਤੇ ਮਾਨਯੋਗ ਅਦਾਲਤ ਨੇ ਉਸ ਲਈ ਸਜ਼ਾ?
ਇਹਦੇ ਵਿੱਚ ਸਾਡੇ ਜਿਹੜਾ ਆਈਓ ਐਸ ਆਈ ਬਰਮਾ ਸਿੰਘ ਸੀ, ਉਹਨਾਂ ਨੇ ਬੜੀ ਵਧੀਆ ਇਹਦੇ ਵਿੱਚ ਤਫਤੀਸ਼ ਕਰਕੇ ਉਹ ਉਹਦੇ ਵਿੱਚ ਸੀ ਸੀ ਟੀ ਵੀ ਫੁਟੇਜ ਸੀ ਸਾਡੇ ਕੋਲ, ਡੀ ਐਨ ਏ ਵੀ ਕਰਵਾਇਆ ਹੈ ਅਤੇ ਸਾਰੀ ਹਿਊਮਨ ਅਤੇ ਟੈਕਨੀਕਲ ਆਪਣੇ ਉਹਦੀ ਮਦਦ ਲੈ ਕੇ ਅਸੀਂ ਉਹ ਸਾਰੇ ਦਾ ਸਾਰੇ ਹੀ ਜਿਹੜੀ ਤਫਤੀਸ਼ ਦੇ ਵਿੱਚ ਉਹਦਾ ਚਲਾਨ ਪੇਸ਼ ਕਰਕੇ ਅਤੇ ਗਵਾਹੀਆਂ ਕਰਵਾ ਕੇ ਅਤੇ ਉਹਦੇ ਵਿੱਚ ਉਹਨੂੰ ਸਜ਼ਾ ਹੋਈ ਹੈ ਲਾਈਫ ਇੰਪ੍ਰਿਜ਼ਨਮੈਂਟ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪੁਲਿਸ ਅਫਸਰ ਦਾ ਜਿਹੜਾ ਕੰਮ ਹੁੰਦਾ ਹੈ ਵੀ ਟਰਾਂਸਪੇਰੈਂਸੀ ਨਾਲ ਸਾਰਾ ਇਨਵੈਸਟੀਗੇਸ਼ਨ ਕਰਨੀ ਅਤੇ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਉਹਦੀ ਕਨਕਲੂਜਨ, ਉਹਨੂੰ ਸਜ਼ਾ ਹੁੰਦੀ ਹੈ ਮੁਲਜ਼ਮ ਨੂੰ, ਉਦੋਂ ਹੀ ਸਾਡਾ ਸਾਰਾ ਇਹਦੇ ਵਿੱਚ ਆਪਣਾ ਮੁਕੱਦਮਾ ਅਤੇ ਦੀ ਸਫਲਤਾ ਮੰਨੀ ਜਾਂਦੀ।
ਪੰਚਕੂਲਾ ਦੇ ਇੱਕ ਨਿੱਜੀ ਹਸਪਤਾਲ ਦੀ ਨਰਸ ਨਸੀਬ ਕੌਰ ਦਾ ਤਿੰਨ ਸਾਲ ਪਹਿਲਾਂ ਮੋਹਾਲੀ ਵਿੱਚ ਜੋ ਕਤਲ ਹੋਇਆ ਸੀ, ਉਸ ਮਾਮਲੇ ਵਿੱਚ ਮੋਹਾਲੀ ਜ਼ਿਲ੍ਹਾ ਅਦਾਲਤ ਨੇ ਨਰਸ ਦੇ ਪ੍ਰੇਮੀ ਬਰਖਾਸਤ ਪੁਲਿਸ ਮੁਲਾਜ਼ਮ ਰਸ਼ਪ੍ਰੀਤ ਸਿੰਘ ਨੂੰ ਉਮਰ ਕੈਦ ਦੀ ਫਿਰ ਸਜ਼ਾ ਸੁਣਾਈ। ਅਦਾਲਤ ਨੇ ਦੋਸ਼ੀ ਨੂੰ ਧਾਰਾ ਤਿੰਨ ਸੌ ਦੋ ਦੇ ਤਹਿਤ ਉਮਰ ਕੈਦ ਅਤੇ ਚਾਲੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਕਰ ਦਿੱਤਾ। ਸਬੂਤ ਵੀ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਬੂਤ ਨਸ਼ਟ ਕਰਨ ਦੇ ਦੋਸ਼ਾਂ ਵਿੱਚ ਧਾਰਾ ਦੋ ਸੌ ਇੱਕ ਦੇ ਤਹਿਤ ਤਿੰਨ ਸਾਲ ਦੀ ਸਖਤ ਕੈਦ ਅਤੇ ਦਸ ਹਜ਼ਾਰ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ। ਤਕਰੀਬਨ ਤਿੰਨ ਸਾਲ ਤੋਂ ਵੱਧ ਸਮਾਂ ਲੰਘਣ ਤੋਂ ਬਾਅਦ ਜਦੋਂ ਨਸੀਬ ਦੇ ਕਾਤਲ ਨੂੰ ਸਜ਼ਾ ਹੋਈ ਤਾਂ ਸ਼ਾਇਦ ਨਸੀਬ ਦੇ ਪਰਿਵਾਰ ਨੂੰ ਕੁਝ ਸੁੱਖ ਜਾਂ ਰਾਹਤ ਮਿਲੀ ਹੋਵੇਗੀ, ਕਿਉਂਕਿ ਤਿੰਨ ਸਾਲ ਤੱਕ ਉਹ ਆਪਣੀ ਧੀ ਦੇ ਕਾਤਲਾਂ ਦੇ ਜਦੋਂ ਤੱਕ ਸਜ਼ਾ ਨਹੀਂ ਸੀ ਹੋ ਜਾਂਦੀ, ਉਸ ਨੂੰ ਲੈ ਕੇ ਪਰਿਵਾਰ ਵੀ ਪੈਰਵਾਈ ਕਰਦਾ ਰਿਹਾ। ਖੈਰ, ਮੋਹਾਲੀ ਪੁਲਿਸ ਨੇ ਸਖਤ ਕਾਰਵਾਈ ਕੀਤੀ, ਜਿਸ ਦਾ ਨਤੀਜਾ ਇਹ ਹੈ ਕਿ ਅੱਜ ਰਸ਼ਪ੍ਰੀਤ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ।